ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰ ਦਾ ਸਦਕਾ ਅੰਮ੍ਰਿਤ ਗੁਰਬਾਣੀ ਗੁਰ ਇਤਿਹਾਸ ਘਰ ਪਰਿਵਾਰਾਂ ਵਿੱਚ ਬੈਠ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਆਪਾਂ ਜਿਸ ਅੰਮ੍ਰਿਤ ਬਚਨ ਦੀ ਵਿਚਾਰ ਰਲ ਮਿਲ ਕਰ ਸਾਂਝ ਪਾਉਣੀ ਹੈ, ਉਹ ਹੈ ਸ਼ਬਦ ਗੁਰੂ। ਸ਼ਬਦ ਬਹੁਤ ਵੱਡੀ ਤਾਕਤ ਆਪਣੇ ਅੰਦਰ ਸਮੋਈ ਬੈਠਾ ਹੈ। ਇੱਥੋਂ ਤੱਕ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਅੰਦਰ ਬਖਸ਼ਿਸ਼ ਕਰਦੇ ਨੇ ਕਿ ਨਿਰੰਕਾਰ ਨੂੰ ਵੀ ਸ੍ਰਿਸ਼ਟੀ ਦੀ ਸਿਰਜਣਾ ਕਰਨ ਲਈ ਸ਼ਬਦ ਦੀ ਲੋੜ ਪਈ। ਅਸੀਂ ਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕਵਾਓ ਦੇ ਅਰਥ ਹੁੰਦੇ ਨੇ ਕੂਣਾ, ਬੋਲਣਾ, ਤੇ ਬੋਲਣ ਤੋਂ ਭਾਵ ਹੈ ਕੁਛ ਕਹਿਣਾ, ਭਾਵ ਕੁਛ ਸ਼ਬਦ ਉਚਾਰਨ ਕਰਨਾ। ਬਹੁਤ ਸਾਰੇ ਮਤ ਮਤਾਂਤਰਾਂ ਦੇ ਖਿਆਲ ਨੇ ਕਿ ਕੁਨ ਕਹਿਆ ਕੁਲ ਆਲਮ ਹੋਇਆ, ਕੁਝ ਆਖਿਆ ਗਿਆ ਤੇ ਇਹ ਸਾਰਾ ਨਿਜ਼ਾਮ, ਇਹ ਸਾਰੀ ਸ੍ਰਿਸ਼ਟੀ ਕਾਇਨਾਤ ਦੀ ਰਚਨਾ ਹੋਈ। ਸ਼ਬਦ ਬਹੁਤ ਵੱਡੀ ਤਾਕਤ ਆਪਣੇ ਅੰਦਰ ਸਮੋਈ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੂੰ ਪੜ੍ਹੀਏ ਤੇ ਪਾਤਸ਼ਾਹ ਜੀ ਕਹਿੰਦੇ ਨੇ, ਮਨੁੱਖ ਸ਼ਬਦ ਨਾਲੋਂ ਟੁੱਟਣ ਕਰਕੇ ਹੀ ਖੁਆਰ ਹੋ ਰਿਹਾ ਹੈ। ਅਸੀਂ ਬਾਣੀ ਅੰਦਰ ਇਹ ਬਚਨ ਪੜ੍ਹਦੇ ਹਾਂ, ਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹਦੀ ਲਿਵ, ਇਹਦੀ ਸੁਰਤ ਸ਼ਬਦ ਨਾਲੋਂ ਟੁੱਟ ਗਈ, ਜਿਹਦੇ ਕਰਕੇ ਇਹ ਪਛਤਾ ਰਿਹਾ ਹੈ। ਗੁਰਬਾਣੀ ਅੰਦਰ ਹੀ ਇਹ ਪਾਵਨ ਬਚਨ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਸ਼ਬਦ ਤੋਂ ਬਿਨਾਂ ਮਨੁੱਖ ਖੁਆਰ ਹੋ ਰਿਹਾ ਹੈ। ਸ਼ਬਦ ਹੀ ਇਹਨੂੰ ਧੀਰਜ ਦਿੰਦਾ ਹੈ। ਦੇਖੋ ਨਾ, ਕਿਸੇ ਵਿਅਕਤੀ ਦੇ ਤੁਹਾਨੂੰ ਕਹੇ ਹੋਏ ਬੋਲ ਕਿੰਨਾ ਧੀਰਜ ਦੇ ਜਾਂਦੇ ਨੇ, ਕਿੰਨਾ ਟਿਕਾ ਦੇ ਜਾਂਦੇ ਨੇ। ਤੁਸੀਂ ਕਈ ਵਾਰੀ ਕਹਿੰਦੇ ਹੋ ਵੀ ਉਹਦੇ ਬੋਲ ਤੇ ਲਗਾਤਾਰ ਸੁਣਦੇ ਰਹੀਏ, ਉਹ ਕਿਵੇਂ ਹੀ ਕੋਈ ਨਹੀਂ ਹੁੰਦਾ। ਤੇ ਕਈ ਵਾਰੀ ਕੋਈ ਬੋਲੇ ਤੇ ਮਨੁੱਖ ਅਕਸਰ ਕਹਿ ਦਿੰਦਾ, ਯਾਰ ਉਹਦੇ ਕੋਲ ਨਹੀਂ ਬਹਿਣਾ, ਉਹ ਠੀਕ ਨਹੀਂ ਬੋਲਦਾ, ਉਹ ਬੜਾ ਗਲਤ ਬੋਲਦਾ ਹੈ, ਬੜਾ ਭੈੜਾ ਬੋਲਦਾ ਹੈ। ਕਿਸੇ ਦੇ ਸ਼ਬਦ ਤੁਹਾਨੂੰ ਧੀਰਜ ਦਿੰਦੇ ਨੇ, ਟਿਕਾ ਦਿੰਦੇ ਨੇ, ਸਹਿਜ ਬਖਸ਼ਿਸ਼ ਕਰਦੇ ਨੇ। ਕਿਸੇ ਦੇ ਬੋਲ ਤੁਹਾਨੂੰ ਅੰਦਰ ਤੱਕ ਹਿਲਾ ਜਾਂਦੇ ਨੇ। ਇਸ ਕਰਕੇ ਸ਼ਬਦ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਸ਼ਬਦ ਹੈ ਕੀ। ਜਿੱਥੇ ਸ਼ਬਦ ਦੀ ਤਾਕਤ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕੀਤਾ ਕਿ ਕੀਤਾ ਪਸਾਉ ਏਕੋ ਕਵਾਓ, ਸ਼ਬਦ ਦੇ ਨਾਲ ਹੀ ਸ਼ਬਦੇ ਹੀ ਫਿਰ ਉਪਤ ਹੋਵੈ, ਸ਼ਬਦ ਤੋਂ ਹੀ ਸਾਰੀ ਕਾਇਨਾਤ ਸ੍ਰਿਸ਼ਟੀ ਦੀ ਜਿਹੜੀ ਇਹ ਖੇਡ ਬਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੇ ਜਿੱਥੇ ਸ਼ਬਦ ਨੂੰ ਇੰਨਾ ਮਹਾਨ, ਇੰਨਾ ਸਤਿਕਾਰ ਬਖਸ਼ਿਸ਼ ਕੀਤਾ, ਉੱਥੇ ਇਸ ਧਰਤੀ ਤੇ ਰਚੇ ਹੋਏ ਗ੍ਰੰਥ, ਵੇਦ, ਧਾਰਮਿਕ, ਕੁਰਾਨ, ਬਾਈਬਲ, ਉਹ ਵੀ ਤੇ ਸ਼ਬਦ ਹੀ ਨੇ। ਨਿਰੰਕਾਰ ਨੇ ਆਪਣੇ ਆਪ ਨੂੰ ਸ਼ਬਦਾਂ 'ਚ ਟਿਕਾਇਆ ਹੋਇਆ ਹੈ। ਕਿਸੇ ਧਾਰਮਿਕ ਗ੍ਰੰਥ ਵਿੱਚ ਲਿਖੇ ਹੋਏ ਅੱਖਰ ਜਿਹੜੇ ਨੇ ਨਾ, ਉਹ ਵੀ ਸ਼ਬਦ ਹੀ ਨੇ। ਪਰ ਦੁਖਾਂਤ ਇਸ ਗੱਲ ਦਾ ਹੈ ਗੁਰਮੁਖੋ, ਜਿੰਨਾ ਮਨੁੱਖ ਆਕਾਰ ਤੋਂ ਪ੍ਰਭਾਵਿਤ ਹੈ ਨਾ, ਓਨਾ ਮਨੁੱਖ ਵਿਚਾਰ ਤੋਂ ਪ੍ਰਭਾਵਿਤ ਨਹੀਂ ਹੋਇਆ। ਜਿੰਨਾ ਆਕਾਰ ਤੋਂ ਪ੍ਰਭਾਵਿਤ ਹੈ, ਓਨਾ ਵਿਚਾਰ ਤੋਂ ਪ੍ਰਭਾਵਿਤ ਨਹੀਂ। ਜਿੰਨਾ ਸਰੀਰ ਤੋਂ ਪ੍ਰਭਾਵਿਤ ਹੈ, ਓਨਾ ਸ਼ਬਦ ਤੋਂ ਪ੍ਰਭਾਵਿਤ ਨਹੀਂ ਹੈ। ਤੇ ਜਿੰਨਾ ਸਤਿਕਾਰ ਸਰੀਰ ਨੂੰ ਦਿੱਤਾ ਗਿਆ, ਓਨਾ ਸਤਿਕਾਰ ਸ਼ਬਦ ਨੂੰ ਨਹੀਂ ਦਿੱਤਾ ਗਿਆ। ਮੈਂ ਮੁਖਤਸਰ ਬੇਨਤੀ ਕਰਾਂ, ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਜਿਤਨਾ ਸਤਿਕਾਰ ਮੁਹੰਮਦ ਸਾਹਿਬ ਦਾ ਹੈ ਨਾ ਇਸਲਾਮ ਜਗਤ ਅੰਦਰ, ਓਨਾ ਸਤਿਕਾਰ ਕੁਰਾਨੇ ਪਾਕ ਦਾ ਨਹੀਂ ਕਰਦੇ। ਸਤਿਕਾਰ ਹੈ, ਪਰ ਜਿੰਨਾ ਮੁਹੰਮਦ ਸਾਹਿਬ ਦਾ ਭੈ, ਅਦਬ, ਸਤਿਕਾਰ ਰੱਖਦੇ ਨੇ ਸਰੀਰ ਆਕਾਰ ਕਰਕੇ, ਓਨਾ ਕੁਰਾਨੇ ਪਾਕ ਦਾ ਨਹੀਂ। ਜਿੰਨਾ ਸਤਿਕਾਰ ਕ੍ਰਿਸ਼ਨ ਜੀ ਦਾ ਹੈ ਨਾ, ਓਨਾ ਸਤਿਕਾਰ ਗੀਤਾ ਦਾ ਨਹੀਂ ਹੈ। ਜਿੰਨਾ ਸਤਿਕਾਰ ਹਜ਼ਰਤ ਈਸਾ ਜੀ ਦਾ ਹੈ ਨਾ, ਓਨਾ ਸਤਿਕਾਰ ਬਾਈਬਲ ਦਾ ਨਹੀਂ ਹੈ। ਤੇ ਮਾਫ ਕਰਿਓ, ਦੁੱਖ ਨਾਲ ਕਹਿਣਾ ਪੈਂਦਾ ਹੈ, ਜਿੰਨਾ ਸਤਿਕਾਰ ਅੱਜ ਸਿੱਖੀਜ਼ਮ ਦੇ ਵਿੱਚ ਦੇਹਾਂ ਦਾ, ਸਰੀਰਾਂ ਦਾ ਅਸੀਂ ਕਰਦੇ ਹਾਂ, ਓਨਾ ਸਤਿਕਾਰ ਸ਼ਬਦ ਦਾ ਨਹੀਂ ਕਰਦੇ। ਹਾਲਾਂਕਿ ਸ਼ਬਦ ਹੀ ਮਨੁੱਖ ਨੂੰ ਨਿਰੰਕਾਰ ਤੱਕ ਪਹੁੰਚਾਉਣ ਦਾ ਵਸੀਲਾ ਹੈ। ਮੈਂ ਅਕਸਰ ਬੇਨਤੀ ਕਰਦਾ, ਜਿਹੜੀ ਧਾਤ, ਜਿਹੜੀ ਵਸਤੂ ਜਿੱਥੋਂ ਟੁੱਟੀ ਹੈ ਨਾ, ਉਹਨੂੰ ਗੰਢਣ ਵਾਸਤੇ ਉਸੇ ਹੀ ਮਟੀਰੀਅਲ ਦੀ ਲੋੜ ਪਏਗੀ। ਤੁਸੀਂ ਕਈ ਵਾਰੀ ਵੇਖਿਆ ਹੋਣਾ ਸੜਕਾਂ ਤੇ ਪੈਚ ਵਰਕ ਲਾਏ ਜਾਂਦੇ ਨੇ। ਜੇ ਤੇ ਟੁੱਟੀ ਹੋਈ ਸੜਕ ਨੂੰ ਸੀਮਟ, ਰੇਤਾ ਇਤਿਆਦਿਕ ਨਾਲ ਬੰਨ੍ਹਿਆ ਜਾਵੇ ਜਾਂ ਜੋੜਿਆ ਜਾਵੇ ਤੇ ਉਹ ਕੁਝ ਕੁ ਦਿਨਾਂ ਬਾਅਦ ਜਿਹੜੀ ਉਹ ਟੁੱਟ ਜਾਂਦੀ ਆ। ਸੜਕ ਦੀ ਮੁਰੰਮਤ ਲਈ ਜਿਹੜਾ ਕੰਕਰੀਟ, ਜਿਹੜਾ ਮਟੀਰੀਅਲ ਲੱਗਾ ਹੋਇਆ ਨਾ, ਉਹ ਹੀ ਲੱਗੇਗਾ ਤੇ ਉਹ ਲੰਮਾ ਚੱਲੇਗਾ, ਜੁੜਿਆ ਰਹੇਗਾ। ਜੁੱਤੀ ਚਮੜੇ ਦੀ ਟੁੱਟਦੀ ਆ ਨਾ, ਤੇ ਚਮੜੇ ਦੀ ਜੁੱਤੀ ਨੂੰ ਗੰਢਣ ਵਾਸਤੇ ਲੁਹਾਰ ਕੋਲ ਨਹੀਂ ਜਾਈਦਾ, ਮੋਚੀ ਕੋਲ ਜਾਈਦਾ, ਜਿਹਦੇ ਕੋਲ ਚਮੜੇ ਦਾ ਧਾਗਾ ਇਤਿਆਦਿਕ ਜਿਹਦੇ ਨਾਲ ਉਹਨਾਂ ਨੂੰ ਗੰਢ ਲੱਗਣੀ ਆ। ਕੰਧ ਕੰਕਰੀਟ ਦੀ ਟੁੱਟ ਜਾਵੇ ਗੁਰਮੁਖੋ, ਅਸੀਂ ਗਾਰੇ ਦੇ ਨਾਲ ਉਹਨੂੰ ਖੜ੍ਹੀ ਨਹੀਂ ਕਰ ਸਕਦੇ, ਤੇ ਜੇ ਗਾਰੇ ਵਾਲੀ ਕੰਧ ਹੈ, ਮਿੱਟੀ ਵਾਲੀ ਕੰਧ ਹੈ, ਉਹਨੂੰ ਅਸੀਂ ਇੱਟਾਂ ਨਾਲ ਨਹੀਂ ਖੜ੍ਹੀ ਕਰ ਸਕਦੇ। ਜਿਹੜੀ ਵਸਤੂ, ਜਿਹੜੀ ਚੀਜ਼ ਜਿਹਦੇ ਤੋਂ ਟੁੱਟਦੀ ਆ, ਆਹ ਕੱਪੜਾ ਹੈ ਨਾ, ਤੇ ਕੱਪੜੇ ਨੂੰ ਗੰਢਾਉਣ ਵਾਸਤੇ ਕੋਈ ਸੁਨਿਆਰੇ ਕੋਲ ਚਲੇ ਜਾਵੇ, ਤੈਨੂੰ ਗੰਢ ਲਾਉਣੀ ਆਉਂਦੀ ਹੈ ਤੇ ਇਹਨੂੰ ਵੀ ਗੰਢ ਲਾ ਦੇ। ਮੋਚੀ ਕੋਲ ਚਲੇ ਜਾਵੇ ਵੀ ਇਹਨੂੰ ਗੰਢ ਦੇ, ਉਹ ਕਹਿੰਦਾ ਨਹੀਂ, ਇਹ ਕੰਮ ਟੇਲਰ ਦਾ, ਇਹ ਉਹੀ ਗੰਢ ਸਕਦਾ, ਕਿਉਂਕਿ ਕੱਪੜੇ ਨੂੰ ਧਾਗੇ ਨੇ ਗੰਢਣਾ ਹੈ। ਜਿਹੜਾ ਜਿਹਦੇ ਤੋਂ ਟੁੱਟਿਆ ਹੈ ਨਾ, ਉਹਨੂੰ ਉਸੇ ਨਾਲ ਗੰਢਿਆ। ਲੋਹੇ ਨੂੰ ਗੰਢ ਲੋਹਾ ਹੀ ਪਾ ਸਕਦਾ ਹੈ, ਸੋਨੇ ਨੂੰ ਗੰਢ ਸੋਨਾ ਹੀ ਪਾ ਸਕਦਾ ਹੈ। ਇਸੇ ਤਰ੍ਹਾਂ ਇਨਸਾਨ ਸ਼ਬਦ ਨਾਲੋਂ ਟੁੱਟ ਗਿਆ, ਨਿਰੰਕਾਰ ਨਾਲੋਂ ਟੁੱਟ ਗਿਆ। ਸ਼ਬਦ ਨੇ ਹੀ ਇਹਨੂੰ ਨਿਰੰਕਾਰ ਨਾਲ ਜੋੜਨਾ ਹੈ, ਤੇ ਸ਼ਬਦ ਹੀ ਸਮੇਂ ਦਰ ਸਮੇਂ ਨਿਰੰਕਾਰ ਨੇ ਇਸ ਧਰਤੀ ਦੇ ਉੱਤੇ ਆਪਣੇ ਸਾਕਾਰ ਰੂਪ ਦੇ ਵਿੱਚ ਜਦੋਂ ਰਹਿਬਰ ਨੂੰ ਭੇਜਿਆ ਤੇ ਮਨੁੱਖਤਾ ਦੀ ਝੋਲੀ ਸ਼ਬਦ ਹੀ ਪਾਏ ਨੇ। ਇੱਥੇ ਸਿਮਰਤੀਆਂ ਨੇ, ਇੱਥੇ ਵੇਦਾਂਤ ਹੈ, ਇੱਥੇ ਦੰਪਤ ਗ੍ਰੰਥ ਹੈ, ਇੱਥੇ ਕੁਰਾਨ ਹੈ, ਇੱਥੇ ਬਾਈਬਲ ਹੈ, ਇੱਥੇ ਅੰਜੀਲ ਹੈ, ਤੌਰੇਤ ਹੈ, ਜ਼ਬੂਰ ਹੈ। ਕਿੰਨੇ ਗ੍ਰੰਥ ਨੇ ਗੁਰਮੁਖੋ।
ਜਿਨ੍ਹਾਂ ਨੂੰ ਜੋ ਸਤਿਕਾਰ ਚਾਹੀਦਾ ਸੀ ਉਹ ਨਹੀਂ ਦਿੱਤਾ ਗਿਆ, ਜਿੰਨਾ ਸਤਿਕਾਰ ਸਰੀਰਾਂ ਦਾ ਕੀਤਾ ਜਾ ਰਿਹਾ ਹੈ। ਸਰੀਰ ਨੂੰ ਅੱਗੇ ਰੱਖ, ਔਰ ਸਰੀਰ ਤੇ ਲਿਮਟ ਹੈ ਗੁਰਮੁਖੋ, ਸਰੀਰ ਕਿਸੇ ਹੱਦਬੰਦੀ ਦੇ ਵਿੱਚ ਹੈ। ਇਸੇ ਕਰਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਪਹਿਲਾਂ, ਮਾਫ ਕਰਿਓ, ਸ਼ਬਦ ਇਸ ਧਰਤੀ ਤੇ ਹਨ, ਪਰ ਉਹ ਸ਼ਬਦ ਸ਼ਬਦ ਹੀ ਨੇ। ਸ਼ਬਦ ਨੂੰ ਗੁਰੂ ਦਾ ਜਿਹੜੀ ਵਡਿਆਈ ਬਖਸ਼ਿਸ਼ ਹੈ ਨਾ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਰਹਿਮਤ ਕੀਤੀ ਆ। ਨਹੀਂ ਤੇ 1170 ਭਗਤ ਜੈਦੇਵ ਜੀ, 1173 ਬਾਬਾ ਫਰੀਦ ਸਾਹਿਬ ਜੀ, 1270 ਭਗਤ ਨਾਮਦੇਵ ਜੀ, ਜਦੋਂ ਇਹਨਾਂ ਰਹਿਬਰਾਂ ਨੂੰ ਅਸੀਂ ਪੜ੍ਹਦੇ ਹਾਂ, ਆਪਣੀ ਆਪਣੀ ਉਮਤ ਦੇ ਵਿੱਚ ਜਦੋਂ ਇਹਨਾਂ ਨੂੰ ਅਸੀਂ ਸਮਝਣ ਦਾ ਯਤਨ ਕਰਦੇ ਹਾਂ, ਇਹਨਾਂ ਵੱਲੋਂ ਉਚਾਰਨ ਕੀਤੇ ਹੋਏ ਰੱਬੀ ਪੈਗਾਮ, ਮਾਲਕ ਵੱਲੋਂ ਦਿੱਤੇ ਹੋਏ ਸੁਨੇਹੇ ਨੂੰ ਜਦੋਂ ਉਹਨਾਂ ਨੇ ਕਲਮਬੰਦ ਕੀਤਾ, ਉਸ ਖਿੱਤੇ ਉਸ ਧਰਤੀ ਤੱਕ ਹੀ ਰਹਿ ਗਏ। ਪਰ ਜਦੋਂ ਉਹਨਾਂ ਸ਼ਬਦਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਗ੍ਰਹਿ ਕੀਤਾ, ਆਪਣੇ ਕੋਲ ਇਕੱਠਿਆਂ ਕੀਤਾ ਤੇ ਉਹਨਾਂ ਨੂੰ ਇੱਕ ਰੂਪ ਦੇ ਦਿੱਤਾ ਗੁਰੂ ਸ਼ਬਦ, ਜਿਹਨੂੰ ਅਸੀਂ ਅੱਜ ਕਹਿੰਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ਼ਬਦ ਦੀ ਬਹੁਤ ਵੱਡੀ ਮਹਾਨਤਾ ਸੀ ਗੁਰਮੁਖੋ, ਕਿਤੇ ਇਹਨੂੰ ਅਸੀਂ ਸਮਝ ਜਾਂਦੇ। ਸ਼ਬਦ ਹੀ ਸਾਨੂੰ ਨਿਰੰਕਾਰ ਨਾਲ ਜੋੜ ਸਕਦਾ ਹੈ। ਘਰਾਂ ਪਰਿਵਾਰਾਂ ਦੇ ਵਿੱਚ ਵਿਵਾਦ ਤੇ ਮਿਲਾਪ ਵੀ ਸ਼ਬਦ ਤੇ ਖੜਾ ਹੈ। ਕਈ ਵਾਰੀ ਪਤਨੀ ਕਹਿ ਦਿੰਦੀ ਹੈ ਮੈਨੂੰ ਉਹਨੇ ਇਹ ਸ਼ਬਦ ਆਖਿਆ, ਕਈ ਵਾਰੀ ਪਤੀ ਕਹਿ ਦਿੰਦਾ ਉਹਦੇ ਇਹ ਸ਼ਬਦਾਂ ਕਰਕੇ ਮੈਂ ਉਹਦੇ ਨਾਲ ਰਹਿ ਨਹੀਂ ਸਕਦਾ। ਸ਼ਬਦ ਹੀ ਸਾਨੂੰ ਤੋੜਦਾ ਹੈ, ਸ਼ਬਦ ਹੀ ਜੋੜਦਾ ਹੈ। ਅਸੀਂ ਸ਼ਬਦ ਕਰਕੇ ਟੁੱਟਦੇ ਹਾਂ, ਸ਼ਬਦ ਕਰਕੇ ਸਾਡਾ ਮਿਲਾਪ ਹੈ। ਸ਼ਬਦ ਹੀ ਸਾਨੂੰ ਨਿਰੰਕਾਰ ਦੇ ਨੇੜੇ ਕਰਦਾ ਹੈ। ਦਾਨੇ ਲੋਕ ਤੇ ਇੱਥੋਂ ਤੱਕ ਆਖਦੇ ਸਨ ਕਿ ਜੀਭ ਚੜਾਵੈ ਹਾਥੀ, ਜੀਭ ਲਟਦਾੜੇ ਹਾਥੀ। ਬੰਦੇ ਦੇ ਕਹੇ ਹੋਏ ਸ਼ਬਦਾਂ ਨੇ ਹੀ ਇਹਨੂੰ ਸਮਾਜ ਵਿੱਚ ਸਤਿਕਾਰ ਦਿਵਾਉਣਾ ਹੈ, ਬੰਦੇ ਦੇ ਸ਼ਬਦਾਂ ਨੇ ਹੀ ਇਹਨੂੰ ਖੁਆਰ ਕਰਨਾ ਹੈ। ਜ਼ੁਬਾਨ ਬੋਲਦੀ ਹੈ, ਬੋਲੇ ਹੋਏ ਸ਼ਬਦਾਂ ਨੂੰ ਕੋਈ ਸੁਣਦਾ ਹੈ ਤੇ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਉਹਦਾ ਅਦਬ ਤੇ ਉਹਦਾ ਸਤਿਕਾਰ ਕੀਤਾ ਜਾਂਦਾ ਹੈ। ਸ਼ਬਦ ਹੀ ਕੋਈ ਸੁਣਦਾ ਹੈ ਤੇ ਗਲ ਪੈਣ ਤੱਕ ਜਾਂਦਾ ਹੈ ਮਨੁੱਖ। ਸ਼ਬਦ ਹੀ ਹੈ ਨਾ, ਸ਼ਬਦ ਹੀ ਪਰਿਵਾਰਾਂ ਨੂੰ ਨੇੜੇ ਰੱਖ ਰਿਹਾ ਹੈ। ਸ਼ਬਦਾਂ ਦਾ ਵਿਗਾੜ ਹੋ ਜਾਏ, ਆ ਦੇਖੋ ਨਾ, ਵੱਡੇ ਵੱਡੇ ਮੁਲਕ ਜਦੋਂ ਇੱਕ ਦੂਜੇ ਦੇ ਨਾਲ ਜੰਗ ਲੜਦੇ ਨੇ ਤੇ ਜੰਗ ਦਾ ਕਾਰਨ ਹਥਿਆਰ ਥੋੜਾ ਲੜਦੇ ਨੇ, ਬੰਦੇ ਦੇ ਕਹੇ ਹੋਏ ਸ਼ਬਦ ਹੀ ਦੂਸਰੇ ਨੂੰ ਮਜਬੂਰ ਕਰ ਦਿੰਦੇ ਨੇ ਹਥਿਆਰ ਚੁੱਕਣ ਨੂੰ। ਸ਼ਬਦ ਹੀ ਹੈ, ਕੋਈ ਕਿਸੇ ਨੂੰ ਮਾੜਾ ਸ਼ਬਦ ਕਹਿੰਦਾ ਏ, ਬੜੇ ਧੀਰਜ ਵਿੱਚ ਟਿਕਿਆ ਹੋਇਆ ਮਨੁੱਖ, ਸਹਿਜ ਵਿੱਚ ਜ਼ਿੰਦਗੀ ਬਸਰ ਕਰਨ ਵਾਲਾ ਮਨੁੱਖ ਵੀ ਕਈ ਵਾਰੀ ਹਥਿਆਰ ਦੇ ਮੁੱਠੇ ਨੂੰ ਹੱਥ ਪਾ ਲੈਂਦਾ ਹੈ।
ਉਹਦਾ ਕਾਰਨ ਹੀ ਹੈ ਸ਼ਬਦ। ਸ਼ਬਦ ਹੀ ਮਨੁੱਖ ਨੂੰ ਜੋੜੀ ਰੱਖਦਾ ਹੈ। ਜਿੰਨਾ ਚਿਰ ਤੱਕ ਮੇਰੀ ਸੁਰਤ ਵਿੱਚ ਸ਼ਬਦ ਟਿਕਿਆ ਹੈ, ਉਸ ਸ਼ਬਦ ਦੇ ਅਨੁਸਾਰ ਹੀ ਹੋ ਕੇ ਜੀਵਨ ਬਸਰ ਕਰਾਂਗਾ ਤੇ ਜੀਵਨ ਸੁਖਾਲਾ ਹੈ। ਪਰ ਜਦੋਂ ਇਹ ਸ਼ਬਦ ਸੁਰਤ ਤੋਂ ਪਾਸੇ ਹੋਇਆ, ਦੇਖੋ ਨਾ, ਸ਼ਬਦ ਤੇ ਕਹਿ ਰਿਹਾ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਸੁਗਾਏ। ਜਿੰਨਾ ਚਿਰ ਤੱਕ ਮੇਰੀ ਜ਼ਿਹਨੀਅਤ ਵਿੱਚ ਸ਼ਬਦ ਟਿਕਿਆ ਹੋਇਆ, ਓਨਾ ਚਿਰ ਤੱਕ ਮੈਂ ਪਰਾਏ ਹੱਕ ਨੂੰ ਹੱਥ ਲਾਉਣ ਤੋਂ ਵੀ ਗੁਰੇਜ਼ ਕਰਨਾ। ਪਰ ਜਦੋਂ ਮੇਰੀ ਸੁਰਤ ਵਿੱਚੋਂ ਇਹ ਸ਼ਬਦ ਪਾਸੇ ਹੋ ਗਿਆ, ਫਿਰ ਮੈਂ ਅਗਲੇ ਦਾ ਹੱਕ ਕਿਤੇ ਲੱਖ ਤੇ ਵੀ ਨਹੀਂ ਡੋਲਣਾ ਤੇ ਕਿਤੇ ਕੱਖ ਤੇ ਵੀ ਡੋਲ ਜਾਣਾ। ਸ਼ਬਦ ਹੀ ਹੈ ਜਿਹੜਾ ਮੈਨੂੰ ਟਿਕਾਈ ਰੱਖਦਾ ਹੈ। ਸ਼ਬਦ ਦੇ ਨਾਲ ਹੀ ਮੇਰੀ ਸਾਂਝ ਬਣਨੀ ਹੈ। ਨਹੀਂ ਤੇ ਗੁਰਮੁਖੋ, ਮੈਂ ਅਕਸਰ ਕਹਿੰਦਾ ਹੁੰਨਾ ਕਿ ਮਨਮੋਹਨ ਸਿੰਘ ਨਾਂ ਦੇ ਵਿਅਕਤੀ ਇਸ ਹਿੰਦੁਸਤਾਨ ਦੀ ਧਰਤੀ ਤੇ ਬਹੁਤ ਨੇ, ਪਰ ਸਾਰਿਆਂ ਦੇ ਕਹੇ ਹੋਏ ਸ਼ਬਦ ਹਿੰਦੁਸਤਾਨ ਨੂੰ ਬੰਦ ਨਹੀਂ ਕਰਾ ਸਕਦੇ। 100 ਮਨਮੋਹਨ ਸਿੰਘ ਇਕੱਠਾ ਹੋ ਕੇ ਵੀ ਕਹਿਣਾ ਵੀ ਅੱਜ ਭਾਰਤ ਬੰਦ ਹੈ, ਬੰਦ ਨਹੀਂ ਹੋਣਾ। ਪਰ ਜਿਹੜਾ ਮਨਮੋਹਨ ਸਿੰਘ ਜਿਹਦੇ ਨਾਲ ਇੱਕ ਸ਼ਬਦ ਜੁੜਿਆ ਹੋਇਆ ਹੈ, ਪ੍ਰਾਈਮ ਮਿਨਿਸਟਰ, ਉਹਦਾ ਕਹਿਆ ਹੋਇਆ ਬੋਲ, ਉਹਦੇ ਕਹੇ ਹੋਏ ਸ਼ਬਦ, ਉਹਨੇ ਇੰਨਾ ਕਹਿਣਾ ਕਿ ਕੱਲ੍ਹ ਭਾਰਤ ਬੰਦ ਤੇ ਭਾਰਤ ਬੰਦ ਹੈ। ਫਿਰ ਭਾਵੇਂ ਹਜ਼ਾਰ ਮਨਮੋਹਨ ਸਿੰਘ ਕਹੇ ਨਾ ਕਿ ਨਹੀਂ ਭਾਰਤ ਬੰਦ, ਫਿਰ ਖੇਡ ਨਹੀਂ ਬਣਨੀ। ਸ਼ਬਦ ਏਡੀ ਵੱਡੀ ਤਾਕਤ ਰੱਖਦਾ ਹੈ। ਜਿਹੜਾ ਸ਼ਬਦ ਸ੍ਰਿਸ਼ਟੀ ਨੂੰ ਸਿਰਜਣ ਦਾ ਕੰਮ ਕਰ ਰਿਹਾ, ਜਿਹੜਾ ਸ਼ਬਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੈਨੂੰ ਇੰਨੀ ਹਿੰਮਤ ਦਿੰਦਾ ਏ ਕਿ ਮੈਂ ਬਾਬਰ ਨੂੰ ਉਹਦੇ ਮੂੰਹ ਤੇ ਜਾਬਰ ਕਹਿ ਦਿੰਦਾ। ਜਿਹੜਾ ਸ਼ਬਦ ਮੈਨੂੰ ਇੰਨੀ ਤਾਕਤ ਦਿੰਦਾ ਏ ਕਿ ਜੇ ਕੋਈ ਕਾਜੀ ਰਿਸ਼ਵਤ ਲੈ ਕੇ, ਵੱਢੀ ਲੈ ਕੇ ਕਿਸੇ ਦਾ ਹੱਕ ਨਿਹੱਕ ਕਰਕੇ ਤੇ ਦੂਜੇ ਤੱਕ ਕੁਆ ਰਿਹਾ ਏ, ਉਹਨੂੰ ਵੀ ਮੈਂ ਆਖ ਦਿੰਦਾ ਕਿ ਕਾਜੀ ਰਿਸ਼ਵਤੀ ਆ। ਜੇ ਕੋਈ ਕਿਸੇ ਨਾਲ ਧੱਕਾ ਕਰ ਰਿਹਾ ਤੇ ਉਹਦੇ ਲਈ ਵੀ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੈਂ ਖਲੋਨਾ, ਕਿਉਂਕਿ ਮੈਨੂੰ ਸ਼ਬਦ ਤਾਕਤ ਦਿੰਦਾ। ਸ਼ਬਦ ਹੀ ਆ। ਦੇਖੋ, ਬੱਚਾ ਘਰੋਂ ਕਿਸੇ ਕੰਪੀਟੀਸ਼ਨ ਦੇ ਲਈ ਗਿਆ, ਪਰ ਉਹਨੂੰ ਜਿਹੜਾ ਪ੍ਰਿਪੇਅਰ ਕੀਤਾ ਗਿਆ ਨਾ, ਉਹ ਘਰ ਵਿੱਚੋਂ ਕੀਤਾ ਗਿਆ, ਉਹਦੇ ਸਰਕਲ ਵੱਲੋਂ ਕੀਤਾ ਗਿਆ, ਉਹਦੇ ਫਰੈਂਡ ਸਰਕਲ ਵੱਲੋਂ ਕੀਤਾ ਗਿਆ ਵੀ ਤੂੰ ਜਿੱਤ ਜਾਣਾ, ਤੂੰ ਜਿੱਤੇਗਾ, ਤੇਰੀ ਜਿੱਤ ਹੈ। ਫਿਰ ਉਹਦੀ ਸਾਈਕੀ ਵਿੱਚ, ਉਹਦੀ ਸੋਚ ਵਿੱਚ ਉਹ ਸ਼ਬਦ ਵਾਰ-ਵਾਰ ਦੌੜਦਾ ਹੈ। ਉਹ ਸ਼ਬਦ ਹੀ ਫਿਰ ਉਹਨੂੰ ਪ੍ਰੇਰਨਾ ਦਿੰਦਾ ਹੈ। ਫਿਰ ਉਹ ਉਸ ਸ਼ਬਦ ਦਾ ਬੱਧਾ ਹੋਇਆ ਤੁਰਿਆ ਜਾਂਦਾ ਹੈ। ਅਸੀਂ ਜਿਤਨੇ ਵੀ ਘਰੋਂ ਬਾਹਰ ਨਿਕਲਦੇ ਹਾਂ, ਵਾਪਸ ਘਰਾਂ ਨੂੰ ਜਾਂਦੇ ਹਾਂ, ਕਾਹਦੇ ਆਸਰੇ ਜਾਂਦੇ ਹਾਂ? ਸ਼ਬਦ ਦੇ ਆਸਰੇ।
ਜੇ ਸਾਡੀ ਸੁਰਤ ਚੋਂ ਸ਼ਬਦ ਲੋਪ ਹੋ ਜਾਣ ਜਾਂ ਮਿਸ ਹੋ ਜਾਣ, ਮਾਫ ਕਰਿਓ, ਅਸੀਂ ਘਰ ਨਹੀਂ ਪਹੁੰਚ ਸਕਦੇ ਜਿਤਨੇ ਵੀ ਆ। ਈਵਨ ਕਿ ਮੈਂ ਤੇ ਕਹੀ ਹੁੰਨਾ ਵੀ ਇੱਕ ਕਮਰੇ ਚੋਂ ਬਾਹਰ ਨਿਕਲਣਾ ਹੋਵੇ ਨਾ, ਤਾਂ ਵੀ ਸ਼ਬਦ ਚਾਹੀਦਾ ਹੈ ਵੀ ਆਹ ਦਰਵਾਜ਼ਾ ਹੈ, ਆਹ ਖਿੜਕੀ ਆ, ਆਹ ਕੰਧ ਹੈ, ਇਹ ਸ਼ਬਦ ਆ ਨਾ ਜਿਹੜੇ ਮੈਨੂੰ ਇੱਕ ਗਿਆਨ ਕਰਵਾ ਰਹੇ ਨੇ। ਮੈਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਹਾਂ, ਦਰਵਾਜ਼ੇ ਵੱਲੋਂ ਬਾਹਰ ਨਿਕਲਿਆ ਜਾ ਸਕਦਾ, ਖਿੜਕੀ ਵੱਲੋਂ ਨਹੀਂ ਬਾਹਰ ਨਿਕਲਿਆ ਜਾ ਸਕਦਾ। ਨਹੀਂ ਤੇ ਦਰਵਾਜ਼ੇ ਤੋਂ ਬਾਹਰ ਨਿਕਲਣਾ ਵੀ ਬਾਹਰ ਹੈ, ਖਿੜਕੀ ਤੋਂ ਬਾਹਰ ਨਿਕਲਣਾ ਵੀ ਬਾਹਰ ਹੈ। ਪਰ ਦਰਵਾਜ਼ੇ ਤੋਂ ਬਾਹਰ ਨਿਕਲਣਾ ਕੋਈ ਗਲੀ, ਕਿਸੇ ਪੌੜੀਆਂ ਨੂੰ ਰਾਹ ਹੋ ਸਕਦਾ ਹੈ, ਤੇ ਖਿੜਕੀ ਤੋਂ ਬਾਹਰ ਨਿਕਲਣਾ ਹੋ ਸਕਦਾ ਮੈਂ ਉੱਤੋਂ ਕਿਤੇ ਥੱਲੇ ਡਿੱਗ ਜਾਵਾਂ। ਸ਼ਬਦ ਏਡੀ ਵੱਡੀ ਤਾਕਤ ਰੱਖਦਾ ਹੈ। ਸ਼ਬਦ ਸਾਨੂੰ ਚਲਾ ਰਿਹਾ, ਪਰਿਵਾਰਾਂ ਨੂੰ ਸ਼ਬਦ ਜੋੜ ਕੇ ਬੈਠਾ ਹੈ, ਸਮਾਜ ਨੂੰ ਸ਼ਬਦ ਜੋੜ ਕੇ ਬੈਠਾ ਹੈ, ਇਸ ਪੂਰੇ ਬ੍ਰਹਮੰਡ ਨੂੰ ਸ਼ਬਦ ਨੇ ਜੋੜਿਆ ਹੋਇਆ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਮੈਂ ਤਾਂ ਹੀ ਤੇ ਤੈਨੂੰ ਪੁੱਤਰ ਸ਼ਬਦ ਦੇ ਕੇ ਚੱਲਿਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਦੀ ਇੱਕ ਬੜੀ ਪਿਆਰੀ ਗਾਥਾ, ਘਟਨਾ ਕਹਿਣ ਲੱਗਾ, ਤਵੱਜੋ ਦੇ ਕੇ ਸੁਣਿਓ ਜੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਹਿਲੀ ਉਦਾਸੀ ਕੋਈ 8 8.5 ਸਾਲ ਦਾ ਵਕਫਾ ਸਮਾਂ ਪਾ ਕੇ ਕਰਦੇ ਨੇ। ਅੰਦਾਜ਼ਨ ਗੁਰੂ ਨਾਨਕ ਸਾਹਿਬ ਨੇ ਕੋਈ 50,000 ਕਿਲੋਮੀਟਰ ਸਫ਼ਰ ਜਿਹੜਾ ਤੈਅ ਕੀਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸਫ਼ਰ ਦੇ ਦੌਰਾਨ, ਅੱਜ ਵੀ ਤੁਸੀਂ ਵੇਖੋ ਨਾ, ਕੋਈ ਕਿਸੇ ਸ਼ਹਿਰ ਘੁੰਮਣ ਜਾਵੇ, ਕੋਈ ਵਿਦੇਸ਼ ਜਾਵੇ, ਕੋਈ ਮਹੀਨੇ 2 ਮਹੀਨੇ ਲਈ ਕਿਤੇ ਆਊਟਿੰਗ ਤੇ ਜਾਵੇ, ਤੇ ਵਾਪਸ ਆਉਂਦਿਆਂ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੇ ਦੋਸਤਾਂ ਮਿੱਤਰਾਂ ਦੇ ਲਈ ਕੁਝ ਨਾ ਕੁਝ ਥੋੜ੍ਹੇ ਤੋਂ ਥੋੜ੍ਹਾ ਲੈ ਕੇ ਜ਼ਰੂਰ ਆਉਂਦਾ। ਭਾਵੇਂ ਕਿਸੇ ਸ਼ਹਿਰ ਦੀ ਕੋਈ ਮਠਿਆਈ ਵਸਤੂ ਹੈ ਉਹ ਲੈ ਕੇ ਆਏਗਾ, ਕਿਸੇ ਸ਼ਹਿਰ ਦੇ ਕੋਈ ਛੱਲਾ, ਕੋਈ ਬ੍ਰੈਸਲੇਟ ਤੇ ਆਦਿ ਜੋ ਕੁਝ ਵੀ ਉਹਨੂੰ ਠੀਕ ਲੱਗਦਾ, ਉਹ ਨਿਸ਼ਾਨੀ ਦੇ ਤੌਰ ਤੇ, ਤੋਹਫੇ ਦੇ ਤੌਰ ਤੇ ਆਪਣੇ ਮਿੱਤਰ ਲਈ, ਆਪਣੇ ਮਾਂ-ਬਾਪ ਲਈ, ਆਪਣੇ ਭੈਣਾਂ ਭਰਾਵਾਂ ਲਈ ਕੁਝ ਨਾ ਕੁਝ ਲੈ ਕੇ ਜ਼ਰੂਰ ਆਉਂਦਾ। ਤੇ ਜਿਨ੍ਹਾਂ ਲਈ ਲੈ ਕੇ ਆਉਂਦਾ ਉਹ ਵੀ ਅੱਗੋਂ ਐਕਸਪੈਕਟ ਕਰਦੇ ਨੇ ਵੀ ਸਾਡੇ ਲਈ ਕੋਈ ਲੈ ਕੇ ਆਵੇ। ਐਡੀ ਦੂਰ ਗਿਆ ਏ, ਮਹੀਨੇ ਬਾਅਦ ਆਇਆ, 2 ਮਹੀਨੇ ਬਾਅਦ ਆਇਆ, 4 ਸਾਲ ਬਾਅਦ ਆਇਆ ਏ, ਹਰ ਬੰਦਾ ਕੋਈ ਨਾ ਕੋਈ ਆਸ ਲਾਈ ਬੈਠਾ ਹੈ ਕੋਈ ਕੁਝ ਲੈ ਕੇ ਆਵੇਗਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਤੁਹਾਥੋਂ ਕੁਰਬਾਨ ਜਾਈਏ, ਤੁਸੀਂ 8 ਸਾਲ ਦੀ ਪਹਿਲੀ ਉਦਾਸੀ ਤੋਂ ਬਾਅਦ ਘਰ ਆਏ, ਮੰਜੇ ਤੇ ਬੈਠੇ ਹੋਏ ਪਰਿਵਾਰ ਨੇ ਰਿਸ਼ਤੇਦਾਰਾਂ ਨੇ, ਸਕੇ ਸੰਬੰਧੀਆਂ ਨੇ ਤੁਹਾਨੂੰ ਪੁੱਛਿਆ ਹੋਣਾ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੰਨੇ ਲੰਮੇ ਸਮੇਂ ਬਾਅਦ ਆਏ ਹੋ, ਸਾਡੇ ਲਈ ਕੀ ਲੈ ਕੇ ਆਏ ਹੋ? ਮਾਂ ਕਹਿੰਦੀ ਹੋਣੀ ਹੈ ਮੇਰੇ ਲਈ ਕੋਈ ਸ਼ਾਲ, ਕੋਈ ਸਵੈਟਰ, ਕੋਈ ਇਹੋ ਜਿਹਾ ਤਨ ਤੇ ਓੜ੍ਹਨ ਵਾਲਾ ਕੱਪੜਾ ਲੈ ਕੇ ਆਇਆ, ਕੋਈ ਗਹਿਣਾ ਲੈ ਕੇ ਆਇਆ। ਬਾਪੂ ਨੇ ਕਿਹਾ ਹੋਣਾ, ਪੁੱਤਰ ਮੇਰੇ ਲਈ ਕੋਈ ਨਿਸ਼ਾਨੀ, ਕੋਈ ਡਾਂਗ, ਕੋਈ ਹਥਿਆਰ, ਕੋਈ ਇਹੋ ਜਿਹੀ ਵਸਤੂ ਜਿਹੜੀ ਮੈਨੂੰ ਚੰਗੀ ਲੱਗਦੀ ਹੋਵੇ, ਤੇ ਤੂੰ ਇੰਨੀ ਦੂਰ ਦੂਰ ਤੱਕ ਗਿਆ, ਮੇਰੇ ਲਈ ਕੋਈ ਵਿਸ਼ੇਸ਼ ਲੈ ਕੇ ਆਇਆ। ਇੱਥੋਂ ਤੱਕ ਕਿ ਬੱਚੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ, ਉਹਨਾਂ ਨੇ ਵੀ ਆਖਿਆ ਹੋਣਾ, ਪਿਤਾ ਜੀ ਸਾਡੇ ਲਈ ਕੀ ਲੈ ਕੇ ਆਏ? ਘਰ ਵਾਲੀ ਮਾਤਾ ਸੁਲੱਖਣੀ, ਉਹਨਾਂ ਨੇ ਆਖਿਆ ਹੋਣਾ ਮੇਰੇ ਲਈ ਕੀ ਲੈ ਕੇ ਆਏ? ਭੈਣ ਬੇਬੇ ਨਾਨਕੀ, ਭਾਈਆ ਜੈ ਰਾਮ ਜੀ, ਸਭ ਬੈਠੇ ਨੇ ਤੇ ਸਭ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਇਹ ਪੁੱਛ ਰਹੇ ਹੋਣਗੇ ਕਿ ਬਾਬਾ ਜੀ ਸਾਡੇ ਲਈ ਕੀ ਲੈ ਕੇ ਆਏ ਹੋ? ਪਾਤਸ਼ਾਹ ਜੀ ਇੰਨਾ ਲੰਮਾ ਸਫ਼ਰ ਤੈਅ ਕਰਕੇ ਆਏ ਹੋ। ਤੇ ਸੱਚ ਜਾਣਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਆਖਿਆ ਹੋਵੇਗਾ ਨਾ ਕਿ ਮੈਂ ਤੁਹਾਡੇ ਸਾਰਿਆਂ ਲਈ ਇੱਕੋ ਹੀ ਵਸਤੂ ਲੈ ਕੇ ਆਇਆ, ਇੱਕੋ ਹੀ ਚੀਜ਼ ਲੈ ਕੇ ਆਇਆ ਜਿਹੜੀ ਸਾਰਿਆਂ ਦੇ ਕੰਮ ਆਉਣ ਵਾਲੀ ਆ, ਔਰ ਇਹੋ ਜਿਹੀ ਵਸਤੂ, ਇਹੋ ਜਿਹੀ ਚੀਜ਼ ਲੈ ਕੇ ਆਇਆ ਜਿਹੜੀ ਪੁਰਾਣੀ ਵੀ ਨਹੀਂ ਹੁੰਦੀ, ਸਦਾ ਹੀ ਨਵੀਂ ਰਹਿੰਦੀ ਆ। ਦੇਖੋ ਨਾ, ਸਾਨੂੰ ਕੋਈ ਗਿਫਟ ਦੇ ਰਿਹਾ ਅੱਜ, ਦਿੱਤਾ ਹੋਇਆ ਗਿਫਟ ਅੱਜ ਮੇਰੇ ਲਈ ਨਵਾਂ ਹੈ, ਪਰ ਕੱਲ੍ਹ ਨੂੰ ਉਹ ਪੁਰਾਣਾ ਹੈ। ਉਹੋ ਹੀ ਮਿੱਤਰ ਮਹੀਨੇ ਬਾਅਦ ਕੋਈ ਦੂਸਰਾ ਗਿਫਟ ਲਿਆ ਕੇ ਦੇ ਦੇਵੇ ਨਾ, ਤੇ ਜਿਹੜਾ ਪਹਿਲਾ ਹੈ ਉਹਨੂੰ ਮੈਂ ਪੁਰਾਣਾ ਸਮਝ ਕੇ ਪਾਸੇ ਕਰ ਦਿੰਦਾ। ਤੁਸੀਂ ਕਈ ਵਾਰੀ ਨੋਟ ਕਰਿਓ, ਮੰਨ ਲਓ ਕਿ ਗੁੱਟ ਤੇ ਪਾਉਣ ਲਈ ਕੋਈ ਬ੍ਰੈਸਲੇਟ ਕਿਸੇ ਨੇ ਦੇਤਾ, ਕੋਈ ਛੱਲਾ ਦੇਤਾ ਜਾਂ ਕੋਈ ਮੁੰਦਰੀ ਦੇਤੀ, ਅੱਜ ਦਿੱਤੀ, 4 ਕੁ ਮਹੀਨਿਆਂ ਬਾਅਦ ਫੇਰ ਦੇਤੀ, ਫੇਰ 4 ਮਹੀਨਿਆਂ ਬਾਅਦ ਦੇਤੀ। ਹੁਣ ਹੱਥ ਤੇ ਇੱਕ ਹੀ ਆ ਨਾ, ਹੱਥ ਤੇ ਕਿੰਨੇ ਕੁ ਛੱਲੇ ਪਾਈ ਜਾਵੇਗਾ? ਤੈਨੂੰ ਪਹਿਲਿਆਂ ਨੂੰ ਪਾਸੇ ਕਰਨਾ ਪਏਗਾ ਤੇ ਨਵੇਂ ਨੂੰ ਥਾਂ ਦੇਣੀ ਪਏਗੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ, ਪੁੱਤਰ ਮੈਂ ਤੁਹਾਡੇ ਲਈ ਵੀ ਲੈ ਕੇ ਆਇਆ, ਮਾਂ ਮੈਂ ਤੁਹਾਡੇ ਲਈ ਵੀ ਲੈ ਕੇ ਆਇਆ, ਭੈਣ ਮੈਂ ਤੁਹਾਡੇ ਲਈ ਵੀ ਲੈ ਕੇ ਆਇਆ, ਰਾਏ ਬੁਲਾਰ ਖਾਨ ਸਾਹਿਬ ਮੈਂ ਤੁਹਾਡੇ ਲਈ ਵੀ ਲੈ ਕੇ ਆਇਆ, ਮੈਂ ਸਾਰਿਆਂ ਲਈ ਲੈ ਕੇ ਆਇਆ। ਤੇ ਪਿਤਾ ਮਹਿਤਾ ਕਲਿਆਣ ਦਾਸ ਹੱਸਦੇ ਹੋਣਗੇ ਨਾ ਕਿ ਭਲਿਆ ਥੈਲਾ ਤੇਰੇ ਕੋਲ ਇੱਕ ਹੈ, ਜਿਹਨੂੰ ਭਾਈ ਗੁਰਦਾਸ ਜੀ ਨੇ ਆਖਿਆ ਆਸਾ ਹੱਥ ਕਿਤਾਬ ਕਸ਼, ਉਹ ਕੋਈ ਬਸ ਹੋਏਗਾ ਨਾ ਥੈਲਾ ਜਿਹਦੇ 'ਚ ਕਿਤਾਬ ਉਹ ਪੋਥੀ ਸੀ।
ਵੀ ਥੈਲਾ ਤੇਰੇ ਕੋਲ ਇੱਕ ਹੈ, ਕਹੀ ਤੂੰ ਸਾਰਿਆਂ ਨੂੰ ਜਾ ਰਿਹਾ ਵੀ ਤੁਹਾਡੇ ਲਈ ਵੀ ਲੈ ਕੇ ਆਇਆ, ਤੁਹਾਡੇ ਵੀ ਲੈ ਕੇ ਆਇਆ। ਜੇ ਤੇ ਕਿਤੇ ਬਾਹਰ ਕੋਈ ਹੋਰ ਥਾਂ ਤੋਂ ਕੋਈ ਗੱਡਾ ਆ ਰਿਹਾ ਹੈ ਜਾਂ ਕਿਤੇ ਹੋਰੋਂ ਥਾਂ ਤੋਂ ਲੱਦ ਕੇ ਕੋਈ ਸਮਾਨ ਆ ਰਿਹਾ ਤੇ ਗੱਲ ਹੋਰ ਹੈ। ਉਹ ਕਹਿੰਦੇ ਨਹੀਂ ਪਿਤਾ ਜੀ, ਮੇਰੇ ਕੋਲ ਹੀ ਹੈ, ਮੈਂ ਸਾਰਿਆਂ ਲਈ ਲੈ ਕੇ ਆਇਆ। ਉਹ ਕਿਹੜੀ ਚੀਜ਼ ਹੈ ਪੁੱਤਰ ਜਿਹੜੀ ਸਾਰਿਆਂ ਲਈ ਲੈ ਕੇ ਆਇਆ? ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਉਹ ਰੱਬੀ ਦਰਵੇਸ਼ਾਂ ਰੂਹਾਂ ਵੱਲੋਂ ਉਚਾਰਨ ਕੀਤੀ ਹੋਈ ਬਾਣੀ ਤੇ ਆਪਣੇ ਸ਼ਬਦ ਜਦੋਂ ਮਾਲਕ ਜੀ ਨੇ ਸਾਹਮਣੇ ਰੱਖੇ ਨਾ, ਤੇ ਸਾਰਿਆਂ ਨੂੰ ਕਹਿ ਦਿੱਤਾ ਮੈਂ ਆਹ ਲੈ ਕੇ ਆਇਆ ਜਿਹਦੇ ਬਾਰੇ ਗੁਰਬਾਣੀ ਆਖਦੀ ਹੈ, ਜੀਉ ਡਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਪਿਤਾ ਜੀ, ਮੈਂ ਤੁਹਾਡੇ ਲਈ ਸ਼ਬਦ ਲੈ ਕੇ ਆਇਆ, ਮੈਂ ਉਸ ਹਿਰਦੇ ਦੇ ਉਚਾਰਨ ਕੀਤੇ ਹੋਏ ਸ਼ਬਦ ਲੈ ਕੇ ਆਇਆ ਜਿਨੇ ਕਦੇ ਬਨਾਰਸ ਦੀ ਧਰਤੀ ਤੇ ਇਹ ਸੱਦ ਦਿੱਤਾ ਸੀ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਮੈਂ ਉਸ ਰਵਿਦਾਸ ਮਹਾਰਾਜ ਦੇ ਸ਼ਬਦਾਂ ਨੂੰ ਲੈ ਕੇ ਆਇਆ ਜਿਨ੍ਹਾਂ ਨੇ ਤੁਹਾਨੂੰ ਬੇਗਮਪੁਰੇ ਦਾ ਵਾਸੀ ਬਣਾ ਦੇਣਾ ਹੈ। ਮੈਂ ਨਾਮਦੇਵ ਜੀ ਵਰਗੀ ਉਸ ਰੱਬੀ ਰੂਹ ਦੇ ਉਹ ਅੰਮ੍ਰਿਤ ਬੋਲ ਲੈ ਕੇ ਆਇਆ ਜਿਨੇ ਤੁਹਾਡੇ ਅੰਦਰ ਇੱਕ ਨਵਾਂ ਚਾਨਣ ਪੈਦਾ ਕਰ ਦੇਣਾ। ਇਸ ਕਰਕੇ ਪਿਤਾ ਜੀ, ਮੈਂ ਆਹ ਸ਼ਬਦਾਂ ਦਾ ਸੰਗ੍ਰਹਿ, ਤੇ ਮੈਂ ਅਕਸਰ ਕਹਿੰਦਾ ਹੁੰਨਾ ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਸੇ ਬਾਣੀਕਾਰ ਦੀ ਤਸਵੀਰ ਨਹੀਂ ਲੈ ਕੇ ਆਂਦੀ, ਕੋਈ ਪੋਰਟਰੇਟ ਨਹੀਂ ਲੈ ਕੇ ਆਂਦਾ, ਕੋਈ ਫੋਟੋ ਨਹੀਂ ਲੈ ਕੇ ਆਂਦੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸ਼ਬਦ ਇਕੱਤਰ ਕਰਕੇ ਲੈ ਕੇ ਆਂਦੇ ਨੇ, ਕਿਉਂਕਿ ਸ਼ਬਦ ਹੀ ਮਹਾਨ ਹੈ। ਮਨੁੱਖ ਭਾਵੇਂ ਅੱਜ ਸਮਝ ਜਾਵੇ, ਭਾਵੇਂ ਭਲਕੇ ਸਮਝ ਜਾਵੇ, ਔਰ ਸ਼ਬਦ ਕੋਈ ਵੰਡੀਆਂ ਨਹੀਂ ਪਾਉਂਦਾ ਗੁਰਮੁਖੋ। ਸ਼ਬਦ ਡਿਸਕ੍ਰਿਮੀਨੇਸ਼ਨ ਨਹੀਂ ਖੜੇ ਕਰਦਾ ਜਿੰਨੇ ਅਸੀਂ ਖੜੇ ਕਰ ਲਏ ਨੇ ਨਾ, ਕਿ ਇਸਲਾਮ ਵਾਲੇ ਕਹਿੰਦੇ ਨੇ ਸਾਡਾ ਅੱਲਾ, ਹਿੰਦੂਇਜ਼ਮ ਕਹਿੰਦਾ ਸਾਡਾ ਰਾਮ, ਸਿੱਖੀਜ਼ਮ ਕਹਿੰਦੀ ਹੈ ਵੀ ਸਾਡਾ ਵਾਹਿਗੁਰੂ। ਇਹ ਸ਼ਬਦ ਇਹਨਾਂ ਦੇ ਵੰਡੇ ਹੋਏ ਨੇ। ਉਹ ਤੇ ਇਹਦੇ ਵਿੱਚ ਵੀ ਕੈਦ ਨਹੀਂ ਹੈ ਗੁਰਮੁਖ, ਉਹ ਤੇ ਯੂਨੀਵਰਸਲ ਹੈ, ਉਹਦੀ ਕੋਈ ਹੱਦਬੰਦੀ ਨਹੀਂ ਹੈ, ਉਹਦੀ ਕੋਈ ਬਾਉਂਡਰੀ ਨਹੀਂ, ਉਹ ਸਭ ਥਾਵਾਂ ਤੇ ਮੌਜੂਦ ਹੈ।
ਉਹਨੂੰ ਇਸ ਅੱਖਰਾਂ 'ਚ ਕੈਦ ਨਹੀਂ ਕੀਤਾ ਜਾ ਸਕਦਾ। ਜਿਨ ਇਹ ਲਿਖੇ ਤਿਸ ਸਿਰ ਨਾਹੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਮੈਂ ਸ਼ਬਦ ਰਾਹੀਂ ਤੈਨੂੰ ਸਮਝਾ ਸਕਦਾ, ਪਰ ਜੇ ਤੂੰ ਆਖੇ ਵੀ ਸ਼ਬਦ ਇਹਨੂੰ ਮੈਂ ਕੈਦ ਕਰ ਲਵਾਂ, ਬੜੀ ਔਖੀ ਖੇਡ ਆ। ਸ਼ਬਦ ਆਜ਼ਾਦ ਹੈ, ਸ਼ਬਦ ਸੱਚ ਹੈ, ਸ਼ਬਦ ਕਦੇ ਬਿਨਸਣ ਵਾਲਾ ਨਹੀਂ। ਹਾਂ, ਸ਼ਬਦ ਤੈਨੂੰ ਇੱਕ ਨੇਕ ਇਨਸਾਨ ਜ਼ਰੂਰ ਬਣਾ ਸਕਦਾ ਹੈ, ਸ਼ਬਦ ਤੈਨੂੰ ਇਹ ਸੋਝੀ ਦੇ ਸਕਦਾ ਹੈ, ਤੇਰੇ ਅੰਦਰੋਂ ਨਫ਼ਰਤ ਖਤਮ ਕਰ ਸਕਦਾ ਹੈ, ਤੇਰੇ ਅੰਦਰ ਪਿਆਰ ਪੈਦਾ ਕਰ ਸਕਦਾ ਹੈ। ਸੋ ਮਾਲਕ ਕਿਰਪਾ ਕਰੇ ਗੁਰਮੁਖੋ, ਸ਼ਬਦ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ ਵਿੱਚ ਰੱਖਣ ਵਾਲਾ ਹੈ। ਸ਼ਬਦ ਤੋਂ ਟੁੱਟਿਆ ਹੋਇਆ ਮਨੁੱਖ, ਅਸੀਂ ਜਦੋਂ ਕਿਸੇ ਨੂੰ ਕਹਿੰਦੇ ਨਾ ਵੀ ਉਹ ਪਾਗਲ ਹੋ ਗਿਆ, ਉਹਦੀ ਮੈਮਰੀ ਚੋਂ ਸ਼ਬਦ ਲਾਸ ਹੋ ਜਾਂਦੇ ਨੇ, ਉਹਨੂੰ ਕਹਿੰਦੇ ਅਸੀਂ ਅਪਸੈਟ ਹੋ ਗਿਆ ਉਹ, ਉਹਨੂੰ ਸ਼ਬਦ ਸਮਝ ਨਹੀਂ ਰਹੀ, ਸ਼ਬਦ ਕੀ ਬੋਲਣਾ ਕੀ ਨਹੀਂ ਬੋਲਣਾ। ਸ਼ਬਦ ਤੇ ਬਹੁਤ ਹੈ ਉਹਦੇ ਕੋਲ, ਪਰ ਪਛਾਣ ਭੁੱਲ ਗਈ, ਸੁਰਤ ਗਵਾਚ ਗਈ ਉਹਦੀ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਰਉਪਕਾਰ ਕੀਤਾ ਇਸ ਪੂਰੀ ਮਾਨਵਤਾ ਦੇ ਉੱਤੇ। ਰਾਮ ਕਹਿਣ ਵਾਲੇ ਦੇ ਸ਼ਬਦ ਵੀ ਦਰਜ ਕਰ ਦਿੱਤੇ, ਅੱਲਾ ਕਹਿਣ ਵਾਲੇ ਦੇ ਸ਼ਬਦ ਵੀ ਦਰਜ ਕਰ ਦਿੱਤੇ, ਦੋਨਾਂ ਨੂੰ ਇੱਕ ਥਾਂ ਤੇ ਇਕੱਠਿਆਂ ਕਰ ਦਿੱਤਾ। ਗੁਰਮੁਖੋ ਮਾਫ ਕਰਿਓ, ਅੱਜ ਫੇਰ ਉਸੇ ਰਾਮ ਤੇ ਅੱਲਾ ਕਹਿਣ ਵਾਲਿਆਂ ਨੂੰ ਬਖੇੜਿਆ ਜਾ ਰਿਹਾ, ਤੋੜਿਆ ਜਾ ਰਿਹਾ। ਇਹ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨਹੀਂ ਸੀ। ਗੁਰੂ ਨਾਨਕ ਦੇ ਘਰ ਨੇ ਤੇ ਆਖਿਆ ਸੀ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਛਾਏ। ਕੱਲ੍ਹ ਨੂੰ ਇੱਥੋਂ ਹੀ ਇਸ ਸ਼ਬਦ ਨੂੰ ਹੀ ਹੋਰ ਜਾਣਨ ਦਾ ਯਤਨ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।